ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੀ ਸਾਖੀ ਦਾ ਵਿਸ਼ਾ ਹੈ ਭਾਈ ਸਾਲੋ ਜੀ। ਬਾਬਾ ਭਾਈ ਸਾਲੋ ਜੀ ਦਾ ਆਗਮਨ ਭਾਈ ਦਿਆਲ ਜੀ ਤੇ ਮਾਤਾ ਸੁਖਦੇਈ ਜੀ ਦੇ ਘਰ ਪਿੰਡ ਧੌਲਾ ਕਾਂਗੜ ਮਾਲਵੇ ਦੇਸ਼ ਵਿੱਚ ਹੋਇਆ। ਜਦੋਂ ਭਾਈ ਸਾਹਿਬ ਜੀ ਦਾ ਆਗਮਨ ਹੋਇਆ, ਉਸ ਸਮੇਂ ਹਮਾਊਂ ਤੇ ਸ਼ੇਰ ਸ਼ਾਹ ਸੂਰੀ ਵਿੱਚ ਆਪਸੀ ਜੰਗ ਕਰਕੇ ਕਈ ਪਿੰਡ ਤਬਾਹ ਹੋ ਗਏ, ਜਿਨ੍ਹਾਂ ਵਿੱਚ ਪਿੰਡ ਧੌਲਾ ਕਾਂਗੜ ਵੀ ਸੀ। ਇਸ ਲਈ ਆਪ ਜੀ ਦੇ ਮਾਤਾ ਪਿਤਾ ਪਰਿਵਾਰ ਸਮੇਤ ਮਜੀਠੇ, ਜੋ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ 9 ਮੀਲ ਦੀ ਦੂਰੀ ਤੇ ਹੈ, ਉੱਥੇ ਆਣ ਵਸੇ। ਬਾਬਾ ਜੀ ਦੇ ਮਾਤਾ ਪਿਤਾ ਸਖੀ ਸਰਵਰ ਦੇ ਉਪਾਸ਼ਕ ਸਨ। ਇੱਕ ਵਾਰੀ ਨਿਗਾਹੇ ਸਖੀ ਸਰਵਰ ਦੀ ਜ਼ਿਆਰਤ ਕਰਨ ਗਏ ਤਾਂ ਮਨ ਵਿੱਚ ਫੁਰਨਾ ਬਣਿਆ ਕਿ ਗੁਰੂ ਰਾਮਦਾਸ ਜੀ ਗੁਰੂ ਕਾ ਚੱਕ ਵਿਖੇ ਸਰੋਵਰ ਦੀ ਰਚਨਾ ਕਰਵਾ ਰਹੇ ਹਨ, ਸੰਗਤਾਂ ਸੇਵਾ ਤੇ ਦਰਸ਼ਨ ਕਰਨ ਜਾਂਦੀਆਂ ਹਨ, ਅਸੀਂ ਵੀ ਦਰਸ਼ਨ ਕਰ ਲਈਏ। ਜਦੋਂ ਦਰਸ਼ਨ ਹਿੱਤ ਗੁਰੂ ਰਾਮਦਾਸ ਜੀ ਕੋਲ ਪਹੁੰਚੇ ਤਾਂ ਜਾਨੀ ਜਾਨ ਸਤਿਗੁਰੂ ਜੀ ਨੇ ਇਹਨਾਂ ਵੱਲ ਤੱਕ ਕੇ ਕਿਹਾ, ਪੀਰ ਦੀ ਜ਼ਿਆਰਤ ਨਾਲੋਂ ਸੇਵਾ ਕਰਕੇ ਜਨਮ ਸਫਲਾ ਕਰੋ। ਬਸ ਫੇਰ ਕੀ ਸੀ, ਬਾਬਾ ਜੀ ਦੇ ਮਾਤਾ ਪਿਤਾ ਤੇ ਬਾਬਾ ਭਾਈ ਸਾਲੋ ਜੀ ਗੁਰੂ ਜੀ ਦੇ ਚਰਨੀਂ ਢਹਿ ਪਏ। ਸਤਿਗੁਰੂ ਜੀ ਨੇ ਥਾਪੜਾ ਦਿੱਤਾ ਤੇ ਨਿੱਕੇ ਬਾਲ ਭਾਈ ਸਾਲੋ ਜੀ ਨੂੰ ਕੋਲ ਰੱਖ ਲਿਆ। ਮਾਤਾ ਪਿਤਾ ਆਗਿਆ ਲੈ ਕੇ ਵਾਪਸ ਮਜੀਠੇ ਆ ਗਏ। ਗੁਰੂ ਰਾਮਦਾਸ ਜੀ ਨੇ ਉਹਨਾਂ ਦਾ ਅਥਾਹ ਪਿਆਰ ਤੇ ਸੇਵਾ ਵੇਖ ਕੇ ਉਹਨਾਂ ਨੂੰ ਵਰ ਦਿੱਤਾ। ਰਾਮਦਾਸ ਗੁਰਮੁਖ ਹੋ ਉਚਾਰਾ, ਅਨਿੰਨ ਭਗਤ ਸਾਲੋ ਮਮ ਪਿਆਰਾ। ਇਹ ਗੁਰ ਸਿੱਖੀ ਕੇ ਕੋਤਵਾਲ, ਖਰੇ ਖੋਟੇ ਕੀ ਕਰੇ ਸੰਭਾਲ। ਗੁਰੂ ਰਾਮਦਾਸ ਜੀ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਦੇ ਵੇਲੇ ਵੀ ਭਾਈ ਸਾਲੋ ਜੀ ਉਸੇ ਤਰ੍ਹਾਂ ਸੇਵਾ ਕਰਦੇ ਰਹੇ। ਸਰੋਵਰ ਦੀ ਸੇਵਾ ਤੋਂ ਵਿਹਲੇ ਹੋ ਕੇ ਭਾਈ ਸਾਲੋ ਜੀ ਆਪਣੇ ਨਿਵਾਸ ਸਥਾਨ, ਜਿੱਥੇ ਟੋਭਾ ਭਾਈ ਸਾਲੋ ਜੀ, ਉੱਥੇ ਚਲੇ ਜਾਂਦੇ।
ਰਿਹਾਇਸ਼ ਦੇ ਬਾਹਰ ਇੱਕ ਖੂਹ ਸੀ, ਜਿੱਥੇ ਉਹ ਆਉਂਦੇ ਜਾਂਦੇ ਰਾਹੀਆਂ ਨੂੰ ਜਲ ਛਕਾਉਂਦੇ। ਇੱਕ ਵਾਰ ਭਾਈ ਸਾਲੋ ਜੀ ਦੀ ਸਿਹਤ ਖਰਾਬ ਹੋ ਗਈ ਤਾਂ ਗੁਰੂ ਅਰਜਨ ਦੇਵ ਜੀ ਖੁਦ ਚੱਲ ਕੇ ਪਤਾ ਕਰਨ ਆਏ। ਕੀਰਤਨ ਦੇ ਦੀਵਾਨ ਲੱਗੇ। ਸਾਰੀ ਰਾਤ ਕੀਰਤਨ ਹੁੰਦਾ ਰਿਹਾ। ਭਾਈ ਸਾਹਿਬ ਜੀ ਸਾਰੀ ਰਾਤ ਚੌਰ ਸਾਹਿਬ ਕਰਦੇ ਰਹੇ। ਜਦੋਂ ਗੁਰੂ ਜੀ ਦੀ ਸਮਾਧੀ ਖੁੱਲ੍ਹੀ ਤਾਂ ਗੁਰੂ ਜੀ ਨੇ ਵੇਖਿਆ ਭਾਈ ਸਾਲੋ ਜੀ ਸੇਵਾ ਕਰ ਰਹੇ ਹਨ। ਗੁਰੂ ਅਰਜਨ ਦੇਵ ਜੀ ਨੇ ਪ੍ਰਸੰਨ ਹੋ ਕੇ ਕਿਹਾ ਕਿ ਕੁਝ ਮੰਗ ਲਵੋ, ਤਾਂ ਭਾਈ ਸਾਹਿਬ ਜੀ ਕਹਿੰਦੇ ਹਨ ਕਿ ਆਪ ਦੀ ਮਿਹਰ ਹੈ। ਤਾਂ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਨਹੀਂ, ਤੁਸੀਂ ਕੁਝ ਮੰਗ ਲਵੋ। ਭਾਈ ਸਾਹਿਬ ਜੀ ਕਹਿਣ ਲੱਗੇ, ਜੇ ਤੁਠੇ ਹੋ ਤਾਂ ਮੰਗਾਂ ਵਾਲਾ ਖਾਨਾ ਹੀ ਖਤਮ ਕਰ ਦਿਓ। ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਜੇ ਤੁਸੀਂ ਨਹੀਂ ਮੰਗਦੇ ਤਾਂ ਅਸੀਂ ਇੱਥੇ ਸਰੋਵਰ ਦੀ ਰਚਨਾ ਕਰ ਦਿੰਦੇ ਹਾਂ। ਤਾਂ ਭਾਈ ਸਾਹਿਬ ਜੀ ਨੇ ਕਿਹਾ, ਸਰੋਵਰ ਗੁਰੂ ਘਰ ਹੀ ਸੋਭਦੇ ਹਨ, ਇਹ ਟੋਭਾ ਹੈ ਤਾਂ ਇਸ ਨੂੰ ਟੋਭਾ ਹੀ ਰਹਿਣ ਦਿਓ। ਹਜ਼ੂਰ ਸਾਹਿਬ ਨੇ ਪ੍ਰਸੰਨ ਹੋ ਕੇ ਕਿਹਾ, ਇਹ ਟੋਭਾ ਹੁਣ ਟੋਭਾ ਨਹੀਂ ਰਹੇਗਾ। ਜੋ ਮਾਈ ਭਾਈ ਸ਼ਰਧਾ ਨਾਲ ਆਪਣੇ ਸੁੱਕੇ ਬੱਚਿਆਂ ਨੂੰ ਇਸ਼ਨਾਨ ਕਰਵਾਉਣਗੇ, ਉਹ ਹਰੇ ਭਰੇ ਹੋ ਜਾਣਗੇ। ਭਾਈ ਸਾਹਿਬ ਜੀ ਦੀ ਇਤਨੀ ਕਮਾਈ ਸੀ ਕਿ ਇੱਕ ਵਾਰੀ ਸਰੋਵਰ ਦੀ ਸੇਵਾ ਲਈ ਇੱਟਾਂ ਖਤਮ ਹੋ ਗਈਆਂ। ਉੱਤੋਂ ਮੀਂਹ ਦੀ ਝੜੀ ਲੱਗੀ ਹੋਈ ਸੀ, ਸਭ ਥਾਵਾਂ ਗਿੱਲੀਆਂ ਸਨ। ਇੱਟਾਂ ਦੇ ਆਵੇ ਲਈ ਸੁੱਕੇ ਬਾਲਣ ਦੀ ਲੋੜ ਪਈ। ਬਾਬਾ ਜੀ ਨੇ ਆਪਣੇ ਸਿਰ ਤੇ ਟੋਕਰੀ ਚੁੱਕ ਕੇ ਹੋਰਨਾਂ ਸੰਗਤਾਂ ਨੂੰ ਆਖਿਆ, ਚੁੱਕੋ ਟੋਕਰੀਆਂ, ਨਗਰਾਂ ਵਿੱਚੋਂ ਬਾਲਣ ਲੈ ਕੇ ਆਈਏ। ਬਾਬਾ ਜੀ ਦਾ ਇਹ ਹੁਕਮ ਸੁਣ ਕੇ ਅਨੇਕਾਂ ਸੰਗਤਾਂ ਤਿਆਰ ਹੋ ਗਈਆਂ ਤੇ ਬਾਬਾ ਜੀ ਉਹਨਾਂ ਨੂੰ ਨਾਲ ਲੈ ਕੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਗਏ ਤੇ ਆਪ ਨੇ ਹੋਕਾ ਦਿੱਤਾ, ਸਰੋਵਰ ਲਈ ਇੱਟਾਂ ਪਕਾਉਣ ਵਾਸਤੇ ਇੱਕ ਪਾਥੀ ਵੀ ਦੇਵੇਗਾ, ਉਸ ਨੂੰ ਪੁੱਤਰ ਦੀ ਦਾਤ ਪ੍ਰਾਪਤ ਹੋਵੇਗੀ। ਪਿੰਡਾਂ ਵਾਲਿਆਂ, ਜਿਸ ਵਿੱਚ ਕਈ ਪੁੱਤਰਾਂ ਦੀ ਦਾਤ ਤੋਂ ਵਾਂਝੇ ਸਨ, ਇੱਕ ਇੱਕ ਦੀ ਥਾਂ ਬਹੁਤੀਆਂ ਬਹੁਤੀਆਂ ਪਾਥੀਆਂ ਦੇ ਦਿੱਤੀਆਂ ਤੇ ਟੋਕਰੀਆਂ ਭਰ ਦਿੱਤੀਆਂ। ਪਾਥੀਆਂ ਲੈ ਕੇ ਬਾਬਾ ਜੀ ਸੰਗਤਾਂ ਸਮੇਤ ਗੁਰੂ ਮਹਾਰਾਜ ਦੇ ਦਰਬਾਰ ਹਾਜ਼ਰ ਹੋਏ ਤਾਂ ਜਾਨੀ ਜਾਨ ਸਤਿਗੁਰੂ ਜੀ ਨੇ ਬਾਬਾ ਜੀ ਨੂੰ ਆਖਿਆ, ਬੜਾ ਸਸਤਾ ਸੌਦਾ ਕਰ ਆਏ ਹੋ, ਇੱਕ ਪਾਥੀ ਪਿੱਛੇ ਇੱਕ ਪੁੱਤਰ। ਅੱਗੋਂ ਬਾਬਾ ਜੀ ਨੇ ਉੱਤਰ ਦਿੱਤਾ, ਨਹੀਂ ਮਹਾਰਾਜ, ਇਹ ਤਾਂ ਤੁਹਾਡੀ ਰਮਜ ਤੇ ਬਖਸ਼ਿਸ਼ ਦੁਆਰਾ ਸੱਖਣੀਆਂ ਝੋਲੀਆਂ ਭਰ ਜਾਣਗੀਆਂ। ਇਹ ਤੁਹਾਡੀ ਹੀ ਕਿਰਪਾ ਹੈ। ਆਪ ਦੇ ਸੇਵਕ ਤੋਂ ਭੁੱਲ ਹੋ ਗਈ ਹੈ। ਤਾਂ ਸਤਿਗੁਰੂ ਜੀ ਨੇ ਪ੍ਰਸੰਨ ਹੋ ਕੇ ਵਰ ਦਿੱਤਾ, ਜੋ ਮਾਈ ਭਾਈ ਸੱਚੇ ਦਿਲੋਂ ਤੁਹਾਡਾ ਧਿਆਨ ਧਰ ਕੇ ਗੁਰੂ ਘਰ ਦੀ ਸੇਵਾ ਕਰਿਆ ਕਰਨਗੇ, ਉਹਨਾਂ ਦੀ ਸੱਖਣੀ ਝੋਲੀ ਭਰ ਜਾਵੇਗੀ। ਉਹ ਪੁੱਤਰ ਦੀ ਦਾਤ ਆਪ ਦੇ ਸਥਾਨ ਤੋਂ ਪ੍ਰਾਪਤ ਕਰਨਗੇ। ਜਦੋਂ ਛੇਵੇਂ ਪਾਤਸ਼ਾਹ ਗਵਾਲੀਅਰ ਤੋਂ ਵਾਪਸ ਅੰਮ੍ਰਿਤਸਰ ਪੁੱਜੇ ਤਾਂ ਕੁਝ ਸਮੇਂ ਬਾਅਦ ਭਾਈ ਸਾਹਿਬ ਜੀ ਅਕਾਲ ਚਲਾਣਾ ਕਰ ਗਏ। ਭਾਈ ਸਾਲੋ ਜੀ ਦਾ ਅੰਤਿਮ ਸੰਸਕਾਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥੀਂ ਕੀਤਾ। ਸਿੱਖਿਆ: ਜਿਹੜਾ ਸਿੱਖ ਨਿਸ਼ਕਾਮ ਤੇ ਨਿਸਵਾਰਥ ਹੋ ਕੇ ਗੁਰੂ ਘਰ ਦੀ ਸੇਵਾ ਕਰੇ, ਸਤਿਗੁਰੂ ਜੀ ਉਸ ਨੂੰ ਬਹੁਤ ਪਿਆਰ ਕਰਦੇ ਹਨ ਤੇ ਅਗਾਂਹ ਝੋਲੀਆਂ ਭਰਨ ਵਾਲਾ ਬਣਾ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।